ਅੱਜ ਮੇਰੇ ਫੋਨ 'ਚ ਆਈ ਕੁਛ ਆਈ ਜਾਂਦਾ ਹੈ। ਵੇ ਕੌਣ ਆ ਸਾਗਰ ਸਾਗਰ, ਮੈਨੂੰ ਦੱਸੋ ਕੌਣ ਹੀ ਗੱਡੀ ਚਲਾਉਂਦੇ ਆ? ਪਤਾ ਨਹੀਂ ਪੁੱਤ ਕੌਣ ਆ ਇਹ, ਐ ਆਈ ਜਾਂਦਾ, ਦੱਸ ਆ ਦੇਖ ਲੈ।
Yeah.
ਵੇ ਪੁੱਤ, ਇਹ ਹੈ ਕੀ ਚੀਜ਼ ਆ ਜਿਹੜੀ ਗਾਣੇ ਜੇ ਗਾਈ ਜਾਂਦੇ? ਮੈਂ ਤਾਂ ਪਤਾ ਨਹੀਂ ਕੀ ਸਾਗਰ ਸਾਗਰ ਦੀ ਵਹੁਟੀ ਜਾਂ ਮੇਰੀ ਧੀ ਹੈ, ਮੇਰੇ ਪੁੱਤ, ਮੇਰੇ ਪੁੱਤ ਦੱਸੋ ਕੀ ਹੈ? ਵੀ ਮੈਂ ਜਦੋਂ ਫੋਨ ਖੋਲਦੀ ਆ, ਆ ਸਾਗਰ ਸਾਗਰ ਆਈ ਜਾਂਦਾ। ਇਹ ਕੌਣ ਹੈ, ਕੀ ਚੀਜ਼ ਹੈ? ਮੈਨੂੰ ਦੱਸੋ ਪੁੱਤ ਕੌਣ ਹੈ, ਕੀ ਕਹਾਣੀ ਹੈ ਇਹਦੀ? ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚਿਓ ਕੀ ਹੈ। ਸਾਗਰ ਸਾਗਰ ਦੀ ਵਹੁਟੀ ਕਹੀ ਜਾਂਦੀ ਹੈ। ਜਦੋਂ ਮੈਂ ਆਪਣਾ ਫੋਨ ਖੋਲਦੀ ਆ ਪੁੱਤ, ਏਦਾਂ ਹੀ ਹੁੰਦਾ। ਇਹ ਧੀ ਹੈ, ਮੁੰਡਾ ਕੋਈ ਗਾਉਂਦਾ ਹੈ, ਸਿੰਗਰ ਹੈ ਕੋਈ? ਮੈਨੂੰ ਇਹ ਦੱਸੋ ਪਹਿਲਾਂ ਮੇਰੇ ਪੁੱਤ, ਮੇਰੇ ਪੁੱਤ ਦੱਸੋ। ਮਾਂ ਨੇ ਪਹਿਲੀ ਤਾਂ ਦੇਖਿਆ ਸਾਗਰ ਸਾਗਰ ਕਰੀ ਜਾਂਦੇ ਆ, ਕੌਣ ਹੈ ਇਹ? ਮੈਂ ਗਾਣਾ ਲਾਉਂਦੀ ਹਾਂ, ਸਾਗਰ ਆ ਲੈ। ਮੈਂ ਡ- ਕਰਦੀ ਆ ਫੋਨ ਸ਼ੁਰੂ, ਇਹ ਲੈ ਆ ਲੈ। ਅੱਜ ਮੇਰੇ ਫੋਨ 'ਚ ਆਈ ਕੁਛ ਆਈ ਜਾਂਦਾ ਹੈ। ਵੇ ਕੌਣ ਆ ਸਾਗਰ ਸਾਗਰ, ਮੈਨੂੰ ਦੱਸੋ ਕੌਣ ਹੀ ਗੱਡੀ ਚਲਾਉਂਦੇ ਆ? ਪਤਾ ਨਹੀਂ ਪੁੱਤ ਕੌਣ ਹੈ ਇਹ, ਐ ਆਈ ਜਾਂਦਾ, ਦੱਸ ਆ ਦੇਖ ਲੈ।